ਕੌਣ ਆ? ਹੁਣ ਪਤਾ ਨਹੀਂ ਕਿਹੜਾ ਆ ਗਿਆ। ਓਹੋ, ਹਾਂ, ਕਿਹਨੂੰ ਮਿਲਣਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤਾਂ ਠੀਕ ਆ।
ਮੱਲ ਮੈਂਬਰ ਦਾ ਮਕਾਨ ਇਹੀ ਹੈ ਜੀ?
ਹਾਂ, ਪਰ ਤੁਸੀਂ ਕੌਣ?
ਮੇਰੇ ਚਾਚਾ ਜੀ ਨੇ ਉਹ, ਸਾਨੂੰ ਉਹਨਾਂ ਦਾ ਥੋੜਾ ਕੰਮ ਸੀ, ਜੇ ਹੈਗੇ ਨੇ ਤਾਂ ਬੁਲਾ ਦੋਗੇ?
ਪਰ ਮੈਂ ਤਾਂ ਤੁਹਾਨੂੰ ਜਾਣਦੀ ਨਹੀਂ।
ਓ ਹੈਲੋ, ਆ ਦੱਸ ਦੇ, ਆ ਕੱਟ ਦੇ, ਮੈਂ ਗੰਡੇ ਕੁੱਤੇ ਕੱਟ ਲਈ।
ਆ ਗਏ ਚਾਚਾ ਜੀ। ਸਤਿ ਸ਼੍ਰੀ ਅਕਾਲ ਚਾਚਾ ਜੀ।
ਉਹ ਕੀ ਹਾਲ ਹੈ ਦੀਪ?
ਠੀਕ ਆ ਜੀ, ਠੀਕ ਆ।
ਹੋਰ ਠੀਕ ਹੈ? ਸਤਿ ਸ੍ਰੀ ਅਕਾਲ ਬਾਈ।
ਠੀਕ ਆ ਜੀ। ਚਾਚੀ ਨੂੰ ਲੱਗਦਾ ਸਾਡੀ ਪਛਾਣ ਨਹੀਂ ਆਈ ਹੈਗੀ।
ਜਾਣਦੀ ਤੂੰ?
ਕੌਣ ਆ?
ਉਹ ਕੈਲੇ ਦਾ ਮੁੰਡਾ ਹੈ, ਆਪਣੇ ਸ਼ਰੀਕੇ ਚੋਂ ਬਾਈ ਦਾ।
ਅੱਛਾ।
ਹੋਰ ਸੁਣਾ, ਤੇਰੇ ਪਿਓ ਦੇ ਕੀ ਹਾਲ ਆ?
ਵਧੀਆ ਨੇ ਸਾਰੇ, ਠੀਕ।
ਪਿੰਡ ਦੇ ਹਾਲ ਵਧੀਆ?
ਹਾਂਜੀ, ਵਧੀਆ, ਸਾਰੇ ਠੀਕ ਨੇ।
ਆ ਕੌਣ ਓਏ?
ਚਾਚਾ ਜੀ, ਇਹ ਅਸੀਂ ਵਿਆਹ ਕਰਵਾ ਲਿਆ ਦੋਨਾਂ ਨੇ।
ਅੱਛਾ, ਨੂੰਹ ਰਾਣੀ ਐ। ਓਏ ਨੂੰਹ ਹੈਗੀ।
ਕੋਮਲ, ਪੈਰੀ ਹੱਥ ਲਾ, ਚਾਚੀ ਆਪਣੀ।
ਨਹੀਂ ਨਹੀਂ, ਕੋਈ ਲੋੜ ਨਹੀਂ ਪੈਰੀ ਹੱਥ ਲਾਉਣ ਦੇ। ਨਾ ਆਹ ਕੀ ਗੱਲ ਆ? ਕੱਢਿਆ ਵੱਡਿਆਂ ਨੂੰ ਸਾਡੇ ਘਰੇ ਥਾਂ ਆ।
ਕਿਉਂ ਜਲੂਸ ਕੱਢਦੀ ਐ?
ਜਲੂਸ ਜਲਾਸ ਦੀ ਕੋਈ ਗੱਲ ਨਹੀਂ ਹੈਗੀ, ਕੋਈ ਲੋੜ ਨਹੀਂ ਇਹਨਾਂ ਨੂੰ ਰੱਖਣ ਰੁੱਖਣ ਦੀ। ਇਹਨਾਂ ਨੂੰ ਹੋਊਗਾ ਕਿ ਹੋਰ ਦਰ ਬੰਦ ਹੋ ਗਏ ਤਾਂ ਆਹ ਦਰ ਖੁੱਲਾ ਇਹਨਾਂ ਲਈ।
ਓਏ ਸਾਰੇ ਪਿੰਡ 'ਚ ਭੰਡੀ ਕਰ ਦੂ ਵੀ।
ਕਰ ਦੇਣ ਦੇ ਭੰਡੀ।
ਇਹ ਇਹ ਸਵਾਈ ਐ ਜਾ ਪੁੱਤ, ਮੈਂ ਤਾਂ ਸਾਰੇ ਪਿੰਡ 'ਚ ਦੱਸ ਦੂ ਵੀ ਉਤਦੀ ਐ ਚਾਚੀ ਚਾਚੇ ਤੋਂ।
ਕਹਿ ਲੈਣ ਦੇ।
ਓਏ ਹਾੜੇ, ਇੱਕ ਰਾਤ ਦੀ ਗੱਲ ਐ, ਮੈਂ ਗੱਲ ਤਾਂ ਕਰ।
ਮੈਂ ਤੈਨੂੰ ਕਿਹੜਾ ਕਹਤਾ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਸਮਝ ਆ ਗਈ ਕਿ ਨਹੀਂ ਆ ਗਈ? ਜਾਂ ਤਾਂ ਇਹਨਾਂ ਨੂੰ ਰੱਖ ਲੈ ਜਾਂ ਫਿਰ ਮੈਂ ਹੀ ਰਹੂੰ।
ਆ ਨਹੀਂ ਆਏ ਨਹੀਂ, ਉਹ ਤਾਂ ਐ ਕਹਿੰਦੀ ਆ ਵੀ ਤਾਹਾਂ ਮੈਂ ਪਊਂਗੀ ਕਿ ਇਹ ਪੈਣਗੇ।
ਮੈਂ ਕੋਈ ਨਹੀਂ ਏਦਾਂ ਕਿਹਾ, ਪਤਾ ਨਹੀਂ ਕਿੱਥੋਂ ਕੱਢ ਵੱਢ ਕੇ ਲੈ ਆਇਆ ਇਹਨੂੰ।
ਚਾਚਾ ਜੀ, ਚਲੋ ਕੋਈ ਗੱਲ ਨਹੀਂ, ਸਾਡੇ ਕਰਕੇ ਨਾ ਤੁਸੀਂ ਘਰ 'ਚ ਕਲੇਸ਼ ਨਾ ਪਾਓ, ਅਸੀਂ ਵਗ ਜਾਂਦੇ ਹਾਂ। ਚਲੋ ਠੀਕ ਆ।
ਪੁੱਤ ਮੇਰੀ ਗੱਲ ਸੁਣ।
ਕਲੇਸ਼ ਪੈ ਹੀ ਤੁਹਾਡੇ ਕਰਕੇ ਰਿਹਾ ਵਾ।
ਉਹ ਖੜ ਜਾ ਹੁਣ ਮੇਰੀ ਮਾਂ। ਦੇਖ ਪੁੱਤ, ਤੂੰ ਕੱਲਾ ਆਇਆ ਹੁੰਦਾ ਜੀ ਸਦਕੇ ਹਨਾ, ਫਿਰ ਮੈਂ ਵੀ ਇਹਨੂੰ ਨਾ ਝਿੜਕ ਸਕਦਾ ਸੀ, ਪਰ ਤੂੰ ਕੰਮ ਹੀ ਇਹੋ ਜਿਹਾ ਕਰਿਆ, ਮੇਰੀ ਵੀ ਬੇਵਾਹ ਹੈ।
ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ। ਚੱਲ ਕੋਮਲ।
ਨਾ ਖੁਸ਼ ਆ ਹੁਣ?
ਖੁਸ਼ਾਂ ਹੋਣ ਦੀ ਗੱਲ ਨਹੀਂ ਨਾ, ਜੇ ਕੱਲ ਨੂੰ ਪੁਲਿਸ ਆ ਗਈ, ਸਾਹਮਣਾ ਤਾਂ ਸਾਨੂੰ ਕਰਨਾ ਪਊ, ਉਹਨਾਂ ਨੂੰ ਤਾਂ ਨਹੀਂ।
ਉਹ ਗਲਤੀਆਂ ਕਿਤੋਂ ਨਹੀਂ ਹੁੰਦੀਆਂ।
ਛੱਡ, ਮੇਰੇ ਤਾਂ ਝਾੜੂ ਵਿੱਚ ਰਹਿ ਗਿਆ, ਲੱਗਿਆ ਗਲਤੀਆਂ ਦਾ।
ਜਾ ਓਏ ਮੈਂਬਰਾ, ਕੱਲਾ ਨਾ ਹੁਣ ਤਾਂ ਤੂੰ ਬਸ।